ਸਵੇਰ ਦੇ ਪੰਜ ਕੁ ਵਜੇ ਸੀ ਜਦੋਂ ਅਸੀਂ ਆਪਣਾ ਹੋਟਲ ਛੱਡ ਕੰਨਿਆਕੁਮਾਰੀ ਵਿੱਚ ਦਾਖਲ ਹੋਏ। ਅੱਜ ਅਸੀਂ ਦੇਖਣ ਜਾਣੀ ਸੀ ਉਹ ਜਗ੍ਹਾ ਜਿੱਥੋਂ ਸੂਰਜ ਚੜ੍ਹਦਾ ਦਿਸਦਾ, ਔਰ ਕੰਨਿਆਕੁਮਾਰੀ ਦੀ ਇਹ ਜਗ੍ਹਾ ਬਹੁਤ ਜ਼ਿਆਦਾ ਮਸ਼ਹੂਰ ਆ। ਜਦ ਅਸੀਂ ਉੱਥੇ ਗਏ ਤਾਂ ਬਹੁਤ ਸਾਰੇ ਲੋਕ ਸੂਰਜ ਦੇਖਣ ਲਈ ਆਏ ਹੋਏ ਸਨ। ਸਭ ਲੋਕ ਜਿੱਥੇ ਜਗ੍ਹਾ ਮਿਲ ਰਹੀ ਸੀ ਉੱਥੇ ਖੜ੍ਹ ਕੇ ਸੂਰਜ ਦੇਖਣ ਦੀ ਕੋਸ਼ਿਸ਼ ਕਰ ਰਹੇ ਸੀ ਔਰ ਸਭ ਨੇ ਆਪਣੇ ਹੱਥਾਂ 'ਚ ਮੋਬਾਇਲ ਫੜੇ ਹੋਏ ਸੀ ਤਾਂ ਕਿ ਉਸ ਨੂੰ ਕੈਦ ਕਰ ਸਕਣ ਆਪਣੇ ਕੈਮਰਿਆਂ 'ਚ। ਬਹੁਤ ਜ਼ਿਆਦਾ ਲੋਕ ਦੇਖ ਮੈਂ ਹੈਰਾਨ ਹੋ ਗਿਆ ਕਿ ਇੰਨੇ ਲੋਕ ਹਰ ਰੋਜ਼ ਇੱਥੇ ਆਉਂਦੇ ਹੋਣਗੇ। ਇਹ ਉਹ ਜਗ੍ਹਾ ਜਿੱਥੇ ਸਮੁੰਦਰ ਦੇ ਵਿੱਚ ਵਿਵੇਕਾਨੰਦ ਮੈਮੋਰੀਅਲ ਬਣਿਆ ਹੋਇਆ ਤੇ ਇੱਕ ਮਲਿਆਲਮ ਕਵੀ ਦਾ ਵੱਡਾ ਬੁੱਤ ਲੱਗਾ ਹੋਇਆ। ਇਸ ਜਗ੍ਹਾ ਤੇ ਲੋਕਾਂ ਦੇ ਲੈ ਕੇ ਜਾਣ ਲਈ ਕੁਝ ਫੇਰੀਆਂ ਚਲਾਈਆਂ ਜਾਂਦੀਆਂ, ਵੱਡੀਆਂ ਫੈਰੀਆਂ ਜਹਾਜ਼ਾਂ ਵਰਗੀਆਂ ਹੁੰਦੀਆਂ, ਜਿਹਦੇ ਤੇ ਕੁਝ ਪੈਸੇ ਲੈ ਕੇ ਸਾਨੂੰ ਉੱਥੇ ਲੈ ਕੇ ਜਾਇਆ ਜਾਂਦਾ। ਤਾਂ ਉਸ ਦੀ ਟਿਕਟ ਲੈਣੀ ਪੈਂਦੀ ਪਹਿਲਾਂ, ਤਾਂ ਫੇਰ ਉਸ ਫੈਰੀ ਤੇ ਬੈਠ ਕੇ ਅਸੀਂ ਉਹਨਾਂ ਜਗ੍ਹਾਵਾਂ ਤੇ ਜਾ ਸਕਦੇ ਹਾਂ ਜਿੱਥੇ ਉਹ ਇਹ ਦੋ ਬਹੁਤ ਖੂਬਸੂਰਤ ਜਗ੍ਹਾ ਬਣੀਆਂ ਹੋਈਆਂ। ਜਿਹੜੇ ਮਛੁਆਰੇ ਆ ਸਮੁੰਦਰ ਚੋਂ ਵਾਪਸ ਆਉਣ ਤੋਂ ਬਾਅਦ ਮੱਛੀਆਂ ਬਾਹਰ ਲਿਆ ਰਹੇ ਸੀ। ਕੁਝ ਦਿਨ ਚੜ੍ਹਨ ਕਰਕੇ ਕੁਝ ਕਿਸ਼ਤੀਆਂ ਬਾਹਰ ਆ ਰਹੀਆਂ ਸੀ ਕਾਫੀ ਤੇਜ਼ੀ ਨਾਲ, ਔਰ ਬਾਹਰ ਆਉਣ ਲਈ ਉਹਨਾਂ ਨੂੰ ਕਰੜਾ ਸੰਘਰਸ਼ ਕਰਨਾ ਪੈਂਦਾ ਕਿਉਂਕਿ ਤੇਜ਼ ਹਵਾ ਉਹਨਾਂ ਨੂੰ ਵਾਪਸ ਸਮੁੰਦਰ ਵੱਲ ਲੈ ਕੇ ਜਾਂਦੀ ਆ। ਪਰ ਉਹ ਕਾਫੀ ਜਾਣੇ ਹੁੰਦੇ ਆ ਕਿਸ਼ਤੀ ਦੇ ਵਿੱਚ, ਤਾਂ ਜ਼ੋਰ ਲਾ ਕੇ ਕਿਸ਼ਤੀ ਨੂੰ ਬਾਹਰ ਲੈ ਕੇ ਆਉਂਦੇ ਆ। ਇੰਜਣ ਦੇ ਨਾਲ ਨਾਲ ਉਹ ਆਪਣੇ ਚੱਪੂ ਵੀ ਚਲਾਉਂਦੇ ਆ, ਜਿਸ ਕਰਕੇ ਉਹ ਸਾਰਾ ਕੁਛ ਉਹਨੂੰ ਬਾਹਰ ਲਿਆਉਣ ਵਿੱਚ ਕਾਮਯਾਬ ਹੁੰਦੇ ਆ। ਸਮੁੰਦਰ ਦੇ ਕਿਨਾਰੇ ਕਾਫੀ ਚਹਿਲ ਪਹਿਲ ਸੀ। ਕਿਸ਼ਤੀਆਂ ਦੇ ਵਿੱਚੋਂ ਮੱਛੀਆਂ ਅਲੱਗ ਕੀਤੀਆਂ ਜਾ ਰਹੀਆਂ ਸੀ, ਕਿਉਂਕਿ ਜਦੋਂ ਸਮੁੰਦਰ ਦੇ ਵਿੱਚ ਮੱਛੀਆਂ ਸਾਰੀਆਂ ਮਿਕਸ ਹੀ ਫੜੀਆਂ ਜਾਂਦੀਆਂ ਤਾਂ ਉਦੋਂ ਬਾਅਦ ਉਹਨਾਂ ਨੂੰ ਕਿਸ਼ਤੀ ਦੇ ਵਿੱਚ ਹੀ ਅਲੱਗ-ਅਲੱਗ ਕਰਕੇ ਛੋਟਿਆਂ ਭਾਂਡਿਆਂ ਦੇ ਵਿੱਚ ਪਾ ਕੇ, ਛੋਟੀਆਂ ਟੋਕਰੀਆਂ 'ਚ ਪਾ ਕੇ ਬਾਹਰ ਲਿਆਂਦਾ ਜਾਂਦਾ। ਤਾਂ ਵਿੱਚ ਜਿਹੜੇ ਮਛੁਆਰੇ ਮੱਛੀਆਂ ਫੜਦੇ ਆ ਉਹ ਉੱਥੇ ਉਹਨਾਂ ਨੂੰ ਅਲੱਗ ਕਰ ਲੈਂਦੇ ਆ। ਸੂਰਜ ਚੜ੍ਹਨ ਦੀ ਆਸ 'ਚ ਖੜ੍ਹੇ ਲੱਖਾਂ ਲੋਕਾਂ ਨੂੰ ਹੌਲੀ-ਹੌਲੀ ਪਤਾ ਲੱਗਣ ਲੱਗ ਗਿਆ ਸੀ ਕਿ ਸੂਰਜ ਅੱਜ ਨਹੀਂ ਚੜ੍ਹੂਗਾ, ਕਿਉਂਕਿ ਸਾਹਮਣੇ ਬੱਦਲ ਬਹੁਤ ਜ਼ਿਆਦਾ ਸੀ। ਤਾਂ ਲੋਕ ਹੌਲੀ-ਹੌਲੀ ਵਾਪਸ ਮੁੜਨ ਲੱਗ ਪਏ, ਪਰ ਕਈ ਲੋਕ ਅਜੇ ਵੀ ਖੜ੍ਹੇ ਵੇਖ ਰਹੇ ਸੀ। ਮਛੁਆਰੇ ਸਾਰੇ ਆਪਣੀਆਂ ਮੱਛੀਆਂ ਇਸ ਤਰ੍ਹਾਂ ਦੀਆਂ ਟੋਕਰੀਆਂ ਪਾ ਪਾ ਕੇ ਬਾਹਰ ਲਿਆ ਰਹੇ ਸੀ। ਕੁਝ ਲੋਕ ਮੱਛੀਆਂ ਉਤਾਰਨ ਤੋਂ ਬਾਅਦ ਦੁਬਾਰਾ ਜਾਣ ਲਈ ਆਪਣੀਆਂ ਕਿਸ਼ਤੀਆਂ ਦੇ ਵਿੱਚ ਆਪਣਾ ਸਮਾਨ ਰੱਖ ਰਹੇ ਸੀ, ਜਿਹੜਾ ਸਮਾਨ ਉਹਨਾਂ ਨੂੰ ਵਿੱਚ ਲੋੜ ਹੁੰਦੀ ਪਾਣੀ ਦੀ, ਖਾਣ ਦੀ ਜਾਂ ਕੋਈ ਸੇਫਟੀ ਵਾਲੇ ਸਾਰੇ ਸਮਾਨ ਵਿੱਚ, ਕਿਉਂਕਿ ਕਈ ਵਾਰ ਸਮੁੰਦਰ ਦੇ ਵਿੱਚ ਜਾ ਕੇ ਬਹੁਤ ਲੰਬਾ ਟਾਈਮ ਲੱਗ ਜਾਂਦਾ, ਮੱਛੀਆਂ ਨਹੀਂ ਮਿਲਦੀਆਂ ਤਾਂ ਫਿਰ ਉਹਦੇ ਵਿੱਚ ਹੀ ਉਹ ਰਹਿੰਦੇ ਆ। ਕਈ ਵਾਰ ਵਿੱਚ ਕੋਈ ਹੋਰ ਵੀ ਜਿਵੇਂ ਤੂਫਾਨ ਆ ਜਾਂਦੇ ਆ ਤਾਂ ਉਹਨਾਂ ਨੂੰ ਬਹੁਤ ਚਾਨਣ ਦੀ ਜਾਂ ਕੁਛ ਹੋਰ ਚੀਜ਼ਾਂ ਦੀ ਜ਼ਰੂਰਤ, ਉਹ ਸਾਰੀਆਂ ਉਹ ਕਿਸ਼ਤੀ ਦੇ ਵਿੱਚ ਰੱਖ ਕੇ ਤੁਰਦੇ ਆ। ਤਾਂ ਜਦੋਂ ਜਿਹੜੀ ਕਿਸ਼ਤੀ ਨੂੰ ਕਿਨਾਰੇ ਦੇ ਉੱਤੋਂ ਸਮੁੰਦਰ ਦੇ ਵਿੱਚ ਠੇਲਣਾ ਹੁੰਦਾ ਤਾਂ ਉਹ ਵੀ ਕਾਫੀ ਸੰਘਰਸ਼ ਵਾਲਾ ਕੰਮ ਹੁੰਦਾ, ਕਿਉਂਕਿ ਰੇਤਾ ਤੋਂ ਕਿਸ਼ਤੀ ਨੂੰ ਹੌਲੀ ਹੌਲੀ ਵਿੱਚ ਲੈ ਕੇ ਜਾਣਾ ਇਹ ਵੀ ਕਾਫੀ ਔਖਾ ਕੰਮ ਹੁੰਦਾ। ਇਹ ਦੇਖੋ, ਸਮੁੰਦਰ ਦੇ ਵਿੱਚ ਜਿਹੜੀ ਕਿਸ਼ਤੀ ਹੈ, ਪਾਣੀ ਦੀ ਵੱਡੀ ਬੋਤਲ ਭਰੀ ਪਈ। ਇਹ ਵੇਖੋ, ਉਹਨੂੰ ਕਿਸ਼ਤੀ ਨੂੰ ਹੌਲੀ ਹੌਲੀ ਧੱਕਾ ਲਾ ਕੇ ਕਾਫੀ ਜਾਣੇ ਲੈ ਕੇ ਜਾ ਰਹੇ ਆ। ਫਿਰ ਹੌਲੀ ਹੌਲੀ ਕੁਛ ਲੋਕ ਵਿੱਚ ਬਹਿ ਜਾਂਦੇ, ਕੁਛ ਧੱਕਾ ਲਾਉਂਦੇ ਰਹਿੰਦੇ ਆ, ਕੁਛ ਲੋਕ ਚੱਪੂ ਦੇ ਨਾਲ ਇੰਜਣ ਦੀ ਮਦਦ ਵੀ ਕਰਦੇ ਆ। ਤਾਂ ਹੌਲੀ ਹੌਲੀ ਦੂਜੇ ਬੰਦੇ ਵਿੱਚ ਬੈਠਦੇ ਜਾਂਦੇ ਆ ਔਰ ਕਾਫੀ ਸੰਘਰਸ਼ ਵਾਲਾ ਕੰਮ ਆ। ਚ ਕਿਨਾਰੇ ਤੇ ਲੈ ਕੇ ਆਉਣਾ ਬੇੜੀ ਨੂੰ ਤੇ ਕਿਨਾਰੇ ਤੋਂ ਫੇਰ ਸਮੁੰਦਰ 'ਚ ਲੈ ਕੇ ਜਾਣਾ ਕਾਫੀ ਔਖਾ ਕੰਮ ਆ। ਵਿੱਚ ਜਾ ਕੇ ਵੀ ਬਹੁਤ ਸੰਘਰਸ਼ ਹੁੰਦਾ ਵਾ। ਜਿਹੜਾ ਮਛੁਆਰਿਆਂ ਦੀ ਜ਼ਿੰਦਗੀ ਕਾਫੀ ਮੁਸ਼ੱਕਤ ਭਰੀ ਹੁੰਦੀ ਆ। ਇਹ ਦੇਖੋ, ਵਿੱਚ ਕਿੰਨਾ ਸਮਾਨ ਕਿਸ਼ਤੀ 'ਤੇ ਰੱਖਿਆ ਹੋਇਆ, ਜਿਹੜਾ ਉਹਨਾਂ ਨੂੰ ਵਿੱਚ ਲੋੜ ਪੈਂਦੀ ਹੈ ਜਾਲ ਦੇ ਵਿੱਚ ਬੰਨ੍ਹ ਕੇ। ਤਾਂ ਵਿੱਚ ਇਸ ਤਰ੍ਹਾਂ ਹੀ ਮੱਛੀਆਂ ਵੀ ਪਈਆਂ ਹੁੰਦੀਆਂ। ਜਦੋਂ ਮੱਛੀਆਂ ਬਾਹਰ ਲਿਆਂਦੀਆਂ ਜਾਂਦੀਆਂ ਤਾਂ ਫਿਰ ਜਿਵੇਂ ਆਪਣੇ ਸਬਜ਼ੀ ਮੰਡੀ ਦੇ ਵਿੱਚ ਦਲਾਲ ਹੁੰਦੇ, ਇਸ ਤਰ੍ਹਾਂ ਦਲਾਲ ਆ ਜਾਂਦੇ ਆ, ਹੱਥ 'ਚ ਕਾਪੀਆਂ ਲੈ ਕੇ ਬੋਲੀ ਕਰਦੇ ਆ। ਤਾਂ ਇੱਥੇ ਕਾਫੀ ਰੌਲਾ ਪੈਂਦਾ, ਜਿਹਦੇ ਕਰਕੇ ਸ਼ਾਇਦ ਪੰਜਾਬੀ ਦੀ ਕਹਾਵਤ ਬਣੀ ਹੋਈ ਕਿ ਕੀ ਮੱਛੀ ਮੰਡੀ ਬਣਾਈ ਹੋਈ ਹੈ। ਤੇ ਇਸੇ ਗੱਲ ਤੋਂ ਹੀ ਆਪਣੀ ਉਹ ਕਹਾਵਤ ਬਣੀ। ਕਾਫੀ ਉਹ ਉੱਚੀ ਉੱਚੀ ਰੌਲਾ ਪਾਉਂਦੇ ਆ, ਖਰੀਦਣ ਵਾਲੇ ਆਲੇ ਦੁਆਲੇ ਹੋ ਜਾਂਦੇ। ਜਿਵੇਂ ਆਪਣੇ ਸਬਜ਼ੀ ਮੰਡੀ 'ਚ ਵੀ ਇਸ ਤਰ੍ਹਾਂ ਹੀ ਹੁੰਦਾ ਵਾ ਲਗਭਗ, ਤੇ ਮੱਛੀ ਮੰਡੀ ਦੇ ਵਿੱਚ ਵੀ ਉਸ ਤਰ੍ਹਾਂ ਹੁੰਦਾ, ਪਰ ਉਹ ਬਹੁਤ ਉੱਚੀ ਸ਼ੋਰ ਕਰਦੇ ਕਰਕੇ ਆਪਣੀ ਇਹ ਕਹਾਵਤ ਬਣੀ ਆ। ਅਸੀਂ ਦੇਖ ਰਹੇ ਸੀ ਕੁਝ ਲੋਕਾਂ ਨੇ, ਜਿਵੇਂ ਇਸ ਮਾਤਾ ਨੇ ਮੱਛੀਆਂ ਖਰੀਦ ਲਈਆਂ, ਹੁਣ ਇਹ ਛੋਟੇ ਗਾਹਕਾਂ ਨੂੰ ਆਪਦੇ ਹਿਸਾਬ ਨਾਲ ਵੇਚਦੀ ਆ। ਇਹਨੇ ਉਸ ਮੰਡੀ ਦੇ ਵਿੱਚੋਂ ਹੀ ਮੱਛੀਆਂ ਖਰੀਦ ਕੇ ਆਪਦੇ ਅਲੱਗ ਬੈਠ ਗਈ ਤੇ ਜਿਹੜੇ ਲੋਕਲ ਗਾਹਕ ਜਿਨ੍ਹਾਂ ਨੇ ਮੱਛੀਆਂ ਖਰੀਦਣੀਆਂ ਕੁਝ ਕੁਝ ਕਿਲੋ ਦੋ ਕਿਲੋ, ਉਹਨਾਂ ਨੂੰ ਵੇਚਣ ਲਈ ਇਹ ਤਿਆਰ ਕਰ ਰਹੀ ਹੈ। ਇਸ ਕਿਨਾਰੇ ਦੇ ਕੋਲ ਹੀ ਇੱਕ ਬਿਲਡਿੰਗ ਬਣੀ ਹੋਈ ਸੀ, ਨੀਵੀਂ ਜਿਹੀ ਛੱਤ ਵਾਲੀ। ਇਸ ਬਿਲਡਿੰਗ ਦੇ ਵਿੱਚ ਕਾਫੀ ਲੋਕ ਕਾਫੀ ਲੋਕ ਬੈਠੇ ਜਾਲ ਬੁਣ ਰਹੇ ਸੀ। ਇਹ ਜਾਲ ਦੇ ਨਾਲ ਕੁੰਡੀਆਂ ਲਾ ਰਹੇ ਸੀ। ਕੁੰਡੀਆਂ ਉਹਨਾਂ ਕੋਲ ਅਲੱਗ ਸੀ ਤੇ ਜਿਹੜਾ ਦੂਸਰਾ ਸੀਗਾ ਧਾਗਾ, ਜਿਹੜਾ ਕਾਫੀ ਪਲਾਸਟਿਕ ਦਾ ਸਖਤ ਧਾਗਾ ਹੁੰਦਾ, ਉਹਦੇ ਨਾਲ ਉਹ ਕੁੰਡੀਆਂ ਲਾ ਕੇ ਉਹਨਾਂ ਨੂੰ ਬਣਾ ਰਹੇ ਸੀ। ਬਹੁਤ ਸਾਰੇ ਲੋਕ ਲੋਕਲ ਵੀ ਆਏ ਸੀ ਜਿਹੜੇ ਮੱਛੀਆਂ ਖਰੀਦਣੀਆਂ ਚਾਹੁੰਦੇ ਸੀ। ਕੁਝ ਲੋਕ ਜਿਹੜੇ ਯਾਤਰੀ ਸੀ ਉਹ ਵੀ ਉੱਥੇ ਦੇਖ ਰਹੇ ਸੀ। ਅਸੀਂ ਉਦੋਂ ਦੇਖਿਆ ਕਿ ਕੁਝ ਮੱਛੀਆਂ ਦੇ ਵਿੱਚ ਅਜੇ ਵੀ ਕੁੰਡੀਆਂ ਵਿੱਚ ਫਸੀਆਂ। ਸੋਨੀ ਸਾਹਿਬ ਦਿਖਾ ਰਹੇ ਸੀਗੇ, ਵੇਖੋ ਕੁਝ ਮੱਛੀਆਂ ਦੇ ਵਿੱਚ ਹਜੇ ਵੀ ਕੁੰਡੀਆਂ ਫਸੀਆਂ ਹੋਈਆਂ। ਤਾਂ ਉਹਨਾਂ ਨੇ ਇੱਕ ਮੱਛੀ ਦੇ ਵਿੱਚੋਂ ਕੁੰਡੀ ਕੱਢ ਕੇ ਤਾਂ ਮੈਨੂੰ ਦਿਖਾਉਣ ਲੱਗ ਪਏ ਕਿ ਦੇਖੋ, ਇਸ ਤਰ੍ਹਾਂ ਦੀ ਜਿਹੜੀ ਹੁੰਦੀ ਹੈ ਕੁੰਡੀ ਜਿਹਦੇ ਵਿੱਚ ਮੱਛੀ ਫਸਦੀ ਹੈ। ਇਸੇ ਕੁੰਡੀ ਨੂੰ ਹੀ ਉਹ ਧਾਗਾ ਲਾ ਰਹੇ ਸੀ ਬੈਠੇ ਕਿਨਾਰੇ ਤੇ। ਇਹ ਬਹੁਤ ਤਿੱਖੀ ਕੁੰਡੀ, ਦੋਨਾਂ ਬੰਨਿਆਂ ਤੋਂ ਕਾਫੀ ਤਿੱਖੀ ਸੀ, ਜਿਸ ਕਰਕੇ ਇਹ ਜਿਹੜੀ ਕੁੰਡੀ ਦੇ ਵਿੱਚ ਮੱਛੀ ਫਸ ਜਾਂਦੀ ਹੈ।
kanyakumari ਦੇ ਵਿੱਚ ਬਹੁਤ ਤੇਜ਼ ਹਵਾਵਾਂ ਚੱਲਦੀਆਂ। ਅਸੀਂ ਦੇਖਿਆ, ਦੇਖੋ ਇੱਕ ਨਾਰੀਅਲ ਦਾ ਛੋਟਾ ਦਰਖਤ ਬਹੁਤ ਤੇਜ਼ੀ ਨਾਲ ਚੱਲ ਰਿਹਾ। ਆਪਣੇ ਵੀ ਇੰਨੀਆਂ ਤੇਜ਼ ਹਵਾਵਾਂ ਚੱਲਦੀਆਂ ਜਦੋਂ ਤਾਂ ਘੱਟਾ ਬਹੁਤ ਹੁੰਦਾ, ਪਰ ਇੱਥੇ ਸਮੁੰਦਰ ਦਾ ਕਿਨਾਰਾ ਹੋਣ ਕਰਕੇ ਘੱਟਾ ਨਹੀਂ ਉੱਡ ਰਿਹਾ ਸੀ, ਪਰ ਹਵਾ ਬਹੁਤ ਤੇਜ਼ ਸੀ। ਕੁਝ ਲੋਕ ਇਸ ਤਰ੍ਹਾਂ ਗਾਨੀਆਂ ਵੇਚ ਰਹੇ ਸੀ। ਇੱਕ ਛੋਟੀ ਜਿਹੀ ਬੀਚ ਵੀ ਬਣੀ ਹੋਈ ਹੈ ਉੱਥੇ, ਜਿੱਥੇ ਦੇਖੋ ਕੁਝ ਲੋਕ ਬੀਚ ਦਾ ਆਨੰਦ ਲੈ ਰਹੇ ਸੀ, ਯਾਤਰੀ। ਜਿਹੜਾ ਬਹੁਤ ਜ਼ੋਰਦਾਰ ਲਹਿਰਾਂ ਸਮੁੰਦਰ ਦੇ ਬਾਹਰ ਪਏ ਪੱਥਰਾਂ ਨਾਲ ਟਕਰਾ ਰਹੀਆਂ ਸੀ। ਕੋਈ ਲੋਕ ਸਮੁੰਦਰ ਚੋਂ ਨਿਕਲੇ ਸਮਾਨ ਨੂੰ ਸਜਾ ਕੇ, ਸਾਫ਼ ਕਰਕੇ, ਰੰਗ ਰੋਗਨ ਕਰਕੇ ਬਾਹਰ ਬੈਠੇ ਵੇਚ ਰਹੇ ਸੀ। ਕੁਝ ਕਿਸ਼ਤੀਆਂ ਇਸ ਤਰ੍ਹਾਂ ਖੜੀਆਂ ਹੋਈਆਂ ਸੀ, ਜਿਹੜੀਆਂ ਸਮਾਂ ਆਉਣ ਤੇ ਦੂਜੇ ਲੋਕਾਂ ਨੇ ਵਰਤਣੀਆਂ ਹੁੰਦੀਆਂ। ਹੌਲੀ ਹੌਲੀ ਜਿਹੜੀਆਂ ਲਹਿਰਾਂ ਹਵਾ ਦੇ ਵਾਂਗ ਹੀ ਬਹੁਤ ਤੇਜ਼ ਚੱਲ ਰਹੀਆਂ ਸੀ। ਫਿਰ ਅਸੀਂ ਉਸ ਜਗ੍ਹਾ ਆਏ ਜਿੱਥੇ ਇੱਕ ਲੰਬਾ ਪੁਲ ਜਿਹਾ ਬਣਾਇਆ ਹੋਇਆ ਮਿੱਟੀ ਤੇ ਪੱਥਰਾਂ ਦਾ, ਜਿੱਥੇ ਖੜ੍ਹ ਕੇ ਲੋਕ ਇਹ ਸਮੁੰਦਰ ਨੂੰ ਤੇ ਸੂਰਜ ਨਿਕਲਦੇ ਨੂੰ ਚੰਗੀ ਤਰ੍ਹਾਂ ਦੇਖ ਸਕਦੇ ਆ। ਦੋ ਘੰਟੇ ਬਾਅਦ ਸਾਢੇ ਕੁ ਅੱਠ ਵਜੇ ਦੇ ਕਰੀਬ ਸੂਰਜ ਨਿਕਲਿਆ ਤਾਂ ਆਲੇ ਦੁਆਲੇ ਕੁਝ ਰੌਸ਼ਨੀ ਹੋਈ, ਧੁੱਪ ਨਿਕਲ ਆਈ। ਜਿਨ੍ਹਾਂ ਨੇ ਸੂਰਜ ਦੇਖਣਾ ਸੀ ਉਹਨਾਂ ਨੇ ਲੋਕਾਂ ਨੇ ਖੁਸ਼ੀ ਨਾਲ ਉਹਨੂੰ ਦੇਖਿਆ ਤਾਂ ਵਾਪਸ ਆ ਗਏ। ਕੁਝ ਲੋਕ ਅਜੇ ਵੀ ਉਸ ਬਣੇ ਪੁਲ ਦੇ ਜ਼ਰੀਏ ਅੱਗੇ ਜਾ ਕੇ ਤਾਂ ਉਹ ਜਿਹੜੀ ਵਿਵੇਕਾਨੰਦ ਮੈਮੋਰੀਅਲ ਤੇ ਉਹਨੂੰ ਦੇਖ ਰਹੇ ਸੀ, ਕਿਉਂਕਿ ਇੱਥੋਂ ਬਿਲਕੁਲ ਸਾਫ਼ ਦੀਂਹਦਾ ਔਰ ਇਹ ਜਗ੍ਹਾ ਕਾਫੀ ਸਾਫ਼ ਸੁਥਰੀ ਹੈ। ਇਹ ਸਭ ਦੇਖਣ ਤੋਂ ਬਾਅਦ ਅਸੀਂ ਬਾਜ਼ਾਰ 'ਚ ਆਏ ਤਾਂ ਦੇਖਿਆ ਕਿ ਬਹੁਤ ਸਾਰੇ ਲੋਕ ਲੰਬੀਆਂ ਕਤਾਰਾਂ ਵਿੱਚ ਖੜ੍ਹੇ ਹੋਏ ਸੀ। ਮੈਂ ਦੇਖ ਰਿਹਾ ਸੀ ਇਹ ਲੋਕ ਇੰਨੀਆਂ ਕਤਾਰਾਂ 'ਚ ਕਿਉਂ ਖੜ੍ਹੇ ਹੋਏ ਆ। ਪੁੱਛਣ ਤੇ ਪਤਾ ਲੱਗਾ ਕਿ ਸਭ ਲੋਕ ਅੱਜ ਜਿਹੜਾ pongal ਦਾ ਤਿਉਹਾਰ ਆ, ਜਿਹਨੂੰ ਇਹ ਬਹੁਤ ਮਾਨਤਾ ਦਿੰਦੇ ਆ, ਉਹਦੇ ਕਰਕੇ ਇਹ ਲੋਕ ਜਿਹੜੇ ਸਮੁੰਦਰ 'ਚ ਬਣੇ ਮੰਦਿਰ ਦੇ ਵਿੱਚ ਜਾਣ ਲਈ ਜਿਹੜੀਆਂ ਫੈਰੀਆਂ ਉਹਦੀ ਟਿਕਟ ਲੈ ਰਹੇ ਸਨ। ਜ਼ਿਆਦਾ ਭੀੜ ਕਰਕੇ ਕਤਾਰਾਂ ਲਵਾ ਦਿੱਤੀਆਂ ਜਾਂਦੀਆਂ। ਇਹਨਾਂ ਭੀੜ ਦਾ ਫਾਇਦਾ ਲੈਂਦਾ ਇਹ ਬੰਦਾ। ਇਹ ਦੇਖੋ ਖੇਲ ਦਿਖਾ ਰਿਹਾ, ਇੱਕ ਜ਼ੋਰਦਾਰ ਖੜਾਕ ਕਰਨ ਵਾਲੇ ਕੱਪੜੇ ਨੂੰ ਆਪਦੇ ਪਿੰਡੇ ਤੇ ਮਾਰਿਆ। ਉਹਦੇ ਨਾਲ ਦਾ ਛੋਟਾ ਬੱਚਾ ਵੀ ਸੀ, ਘਰ ਵਾਲੀ ਵੀ ਸੀ। ਕਾਫੀ ਕਤਾਰਾਂ ਲੱਗੀਆਂ ਹੋਈਆਂ ਸੀ, ਜਿੱਧਰ ਦੇਖੀਦਾ ਦੂਰ ਦੂਰ ਤੱਕ ਕਈ ਕਿਲੋਮੀਟਰ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸੀ। ਬਾਜ਼ਾਰ ਦੇ ਵਿੱਚ ਪਾਰਕਿੰਗ ਦੀ ਸਮੱਸਿਆ ਆ ਰਹੀ ਸੀ ਭੀੜ ਕਰਕੇ। ਇਹ ਸਾਰਾ ਦੇਖਣ ਤੋਂ ਬਾਅਦ ਅਸੀਂ ਉਸ ਜਗ੍ਹਾ ਗਏ ਜਿੱਥੇ ਐਨ ਐਚ ਚੁਤਾਲੀ ਦਾ ਅੰਤ ਹੁੰਦਾ। ਇਹ ਜਗ੍ਹਾ ਬਹੁਤ ਖੂਬਸੂਰਤ ਹੈ। ਮੈਂ ਅੱਜ ਇਸ ਟੂਰ ਦੌਰਾਨ ਪਹਿਲੀ ਵਾਰ ਪੱਗ ਬੱਧੀ ਸੀ, ਕਿਉਂਕਿ ਅੱਜ ਮੈਂ ਕਿਤੇ ਬਾਹਰ ਨਹੀਂ ਸੀ ਜਾਣਾ, ਤਾਂ ਮੈਨੂੰ ਆਪਣਾ ਆਪ ਬੜਾ ਚੰਗਾ ਲੱਗ ਰਿਹਾ ਸੀ ਪੱਗ ਬੱਧੀ ਕਰਕੇ। ਇਹ ਜਗ੍ਹਾ ਤੋਂ ਜਾ ਕੇ ਰੋਡ ਖਤਮ ਹੁੰਦਾ, ਉਹਦੇ ਪਿੱਛੇ ਥੋੜ੍ਹਾ ਜਿਹਾ ਕੱਚੀ ਜਗ੍ਹਾ ਵਾ, ਤਾਂ ਉਸ ਤੋਂ ਅੱਗੇ ਸਮੁੰਦਰ ਸ਼ੁਰੂ ਹੋ ਜਾਂਦਾ। ਇਹ ਕੱਚੀ ਜਗ੍ਹਾ ਤੋਂ ਅੱਗੇ ਬਾਜ਼ਾਰ ਦੇ ਵਿੱਚ ਵੀ ਕਾਫੀ ਚਹਿਲ ਪਹਿਲ ਸੀ, ਲੋਕ ਆਏ ਹੋਣ ਕਰਕੇ ਲੋਕ ਇੱਧਰ ਉੱਧਰ ਘੁੰਮ ਫਿਰ ਰਹੇ ਸਨ। ਫਿਰ ਅਸੀਂ ਇੱਕ ਸੜਕ ਨੂੰ ਪਾਰ ਕਰਕੇ ਉਸ ਜਗ੍ਹਾ ਗਏ ਜਿੱਥੇ ਸਮੁੰਦਰ ਨੂੰ ਜਿੱਥੇ ਤਿੰਨ ਸਮੁੰਦਰ ਮਿਲਦੇ ਆ, ਅਰਬ ਸਾਗਰ, ਬੰਗਾਲ ਦੀ ਖਾੜੀ ਤੇ hind mahasagar. ਉਸ ਜਗ੍ਹਾ ਤੇ ਦੇਖਣ ਲਈ ਕਾਫੀ ਸੋਹਣੀ ਜਗ੍ਹਾ ਬਣਾਈ ਹੋਈ ਆ ਪ੍ਰਸ਼ਾਸਨ ਵੱਲੋਂ, ਲੰਬੀ ਤੇ ਅੱਗੇ ਇਸ ਤਰ੍ਹਾਂ ਉਹਨਾਂ ਨੂੰ ਬਣਾਇਆ ਤਾਂ ਕਿ ਉੱਥੇ ਖੜ੍ਹ ਕੇ ਲੋਕ ਦੇਖ ਸਕਣ। ਸੋਨੀ ਸਾਹਿਬ ਜਿੱਥੇ ਖੜ੍ਹੇ ਹੋਏ ਆ, ਇੱਥੇ ਉਹ ਤਿੰਨੇ ਸਾਗਰ ਮਿਲਦੇ ਆ। ਬਹੁਤ ਵਿਸ਼ਾਲ ਸਾਗਰ ਦੇ ਇੱਥੋਂ ਦਰਸ਼ਨ ਹੁੰਦੇ ਆ। hind mahasagar, ਬੰਗਾਲ ਦੀ ਖਾੜੀ ਤੇ ਅਰਬ ਸਾਗਰ ਮਿਲਣ ਕਰਕੇ ਇਹ ਜਗ੍ਹਾ ਇੱਕ ਇੱਥੇ ਭਾਰਤ ਦੀ ਜਿਹੜੀ ਮੈਦਾਨੀ ਧਰਤੀ ਆ ਖਤਮ ਹੋਣ ਕਰਕੇ ਇਹ ਜਗ੍ਹਾ ਦਾ ਇੱਕ ਖਾਸ ਮਹੱਤਤਾ ਵੀ ਹੈਗੀ ਆ ਤੇ ਵੱਖਰਾ ਆਨੰਦ ਵੀ ਆ। ਕਾਫੀ ਦੇਰ ਇੱਥੇ ਖੜ੍ਹਨ ਤੋਂ ਬਾਅਦ ਅਸੀਂ ਬਾਜ਼ਾਰ 'ਚ ਆਏ ਤਾਂ ਕਾਫੀ ਲੋਕ ਇੱਧਰ ਉੱਧਰ ਆ ਜਾ ਰਹੇ ਸਨ, ਵੱਖਰੇ ਵੱਖਰੇ ਤਰ੍ਹਾਂ ਦੇ ਕੱਪੜੇ ਪਾ ਕੇ ਨੌਜਵਾਨ, ਮਰਦ, ਬਜ਼ੁਰਗ, ਔਰਤਾਂ ਸਭ ਬਾਜ਼ਾਰ ਦੇ ਵਿੱਚ ਘੁੰਮ ਫਿਰ ਰਹੇ ਸੀ। ਤਾਂ ਅਸੀਂ ਦੇਖ ਰਹੇ ਸੀ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਅੱਜ ਲੋਕ ਆਏ ਹੋਏ ਆ, ਕਿਉਂਕਿ ਕੰਨਿਆਕੁਮਾਰੀ ਇੱਕ ਹਿੰਦੂ ਤੀਰਥ ਸਥਾਨ ਵੀ ਹੈ ਜਿੱਥੇ ਬਹੁਤ ਸਾਰੇ ਮੰਦਿਰ ਆ। ਤਾਂ ਇਹ ਸਾਰੇ ਲੋਕ pongal ਦੇ ਤਿਉਹਾਰ ਨੂੰ ਮੁੱਖ ਰੱਖ ਕੇ ਅੱਜ ਉਹਨਾਂ ਮੰਦਿਰਾਂ ਦੇ ਵਿੱਚ ਮੱਥਾ ਟੇਕਣ ਆਏ ਸੀ ਤੇ ਸੂਰਜ ਨੂੰ ਦੇਖਣ ਆਏ ਸੀ ਨਿਕਲਦਾ। ਇਹਨਾਂ ਹਿੰਦੂ ਰਹੁ ਰੀਤਾਂ ਮੁਤਾਬਕ ਇਹ ਬਹੁਤ ਸ਼ੁਭ ਹੁੰਦਾ। ਇਹ ਉਹ ਨਾਰੀਅਲ ਆ ਜਿਨ੍ਹਾਂ ਦਾ ਰੰਗ ਥੋੜ੍ਹਾ ਪੀਲਾ ਹੁੰਦਾ ਔਰ ਇਹਨਾਂ 'ਚ ਪਾਣੀ ਬਹੁਤ ਜ਼ਿਆਦਾ ਹੁੰਦਾ। ਇਹ ਪਤਾ ਨਹੀਂ ਅਲੱਗ ਕਿਉਂ ਦਿਸਦੇ, ਇਸ ਚੀਜ਼ ਬਾਰੇ ਕੋਈ ਬਹੁਤਾ ਮੈਨੂੰ ਪਤਾ ਨਹੀਂ ਲੱਗਾ। ਤਾਂ ਉਸ ਕਿਨਾਰੇ ਤੇ, ਸਮੁੰਦਰ ਦੇ ਕਿਨਾਰੇ ਤੇ ਜਿੱਥੇ ਲੋਕ ਸੀ, ਬਹੁਤ ਸਾਰੀਆਂ ਵੱਡੀ ਗਿਣਤੀ ਵਿੱਚ ਲੋਕ ਅਤਰ ਵੇਚ ਰਹੇ ਸੀ, ਇਤਰ ਵੇਚ ਰਹੇ ਸੀ ਸੌਰੀ। ਤਾਂ ਗਾਨੀਆਂ ਦੇਖੋ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇਹ ਸਾਰੀਆਂ ਗਾਨੀਆਂ ਬਣਾ ਵੀ ਰਹੇ ਸੀ ਉੱਥੇ ਬੈਠੇ ਔਰ ਵੇਚ ਵੀ ਰਹੇ ਸੀ। ਇਹਨਾਂ ਦਾ ਸ਼ਾਇਦ ਮਹੱਤਤਾ ਹੋਵੇ, ਮਾਲਾ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਮਾਲਾ ਸੀ। ਸਮੁੰਦਰ ਦੇ ਕਿਨਾਰੇ ਤੇ ਇੱਕ ਗਾਂਧੀ, ਮਹਾਤਮਾ ਗਾਂਧੀ ਦੀ ਯਾਦ ਵਿੱਚ ਇੱਕ ਬਹੁਤ ਖੂਬਸੂਰਤ ਭਵਨ ਬਣਿਆ ਹੋਇਆ। ਇਹ ਬਿਲਕੁਲ ਸਮੁੰਦਰ ਦੇ ਕਿਨਾਰੇ ਤੇ ਬਣਿਆ ਜਿੱਥੇ ਤਿੰਨ ਸਮੁੰਦਰਾਂ ਦਾ ਮੇਲ ਹੁੰਦਾ। ਇਹ ਗਾਂਧੀ ਦਾ ਇੱਕ ਬੁੱਤ ਵੀ ਲੱਗਾ ਹੋਇਆ। ਤਾਂ ਪਿੱਛੋਂ ਤੁਸੀਂ ਸਮੁੰਦਰ ਵੀ ਦੇਖ ਸਕਦੇ ਹੋ। ਇਹ ਇੱਕ ਵੱਡਾ ਹੋਟਲ ਆ। ਤਾਂ ਸਮੁੰਦਰ ਚੋਂ ਨਿਕਲੇ ਘੋਗੇ ਸਿੱਪੀਆਂ ਨੂੰ ਲੰਬੇ ਧਾਗੇ 'ਚ ਪਰੋ ਕੇ ਇਸ ਤਰ੍ਹਾਂ ਸ਼ਾਇਦ ਘਰਾਂ ਦੇ ਵਿੱਚ ਸਜਾਇਆ ਜਾਂਦਾ ਹੋਵੇ ਜਾਂ ਗੱਡੀਆਂ ਵਗੈਰਾ ਤੇ। ਔਰਤਾਂ ਕੁਝ ਖਾਸ ਤਰ੍ਹਾਂ ਦੇ ਕੱਪੜੇ ਪਾ ਕੇ ਬਾਜ਼ਾਰ 'ਚ ਘੁੰਮ ਰਹੀਆਂ ਸੀ। ਫਿਰ ਅਸੀਂ ਉਸ ਜਗ੍ਹਾ ਗਏ ਜਿੱਥੇ ਐਨ ਐਚ ਛਿਆਹਠ ਤੇ ਐਨ ਐਚ ਛਿਆਹਠ ਕੰਨਿਆਕੁਮਾਰੀ ਸ਼ਹਿਰ ਦੇ ਵਿੱਚ ਬਿਲਕੁਲ ਸਮਾਪਤ ਹੁੰਦਾ। ਉੱਥੇ ਇੱਕ ਮੰਦਿਰ ਵੀ ਬਣਿਆ ਹੋਇਆ ਸੀ।
ਇੱਕ ਭਾਰਤੀ ਡਾਕ ਦਾ ਆਖਰੀ ਜਿਹੜਾ ਪੋਸਟ ਘਰ ਵੀ ਉੱਥੇ ਬਣਿਆ ਦੇਖਿਆ ਸੀ। ਆਪਣੇ ਵਾਂਗੂ ਹੀ ਲੋਕ ਛੋਟੀਆਂ ਸਕੂਟਰੀਆਂ ਤੇ ਕੱਪੜੇ ਰੱਖ ਕੇ ਵੇਚਦੇ ਇੱਥੇ ਵੀ। ਫਿਰ ਅਸੀਂ ਖਾਣ ਪੀਣ ਲਈ ਕੁਝ ਨਿਕਲੇ ਤਾਂ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀ, ਖਾਣ ਪੀਣ 'ਚ ਦਿੱਕਤ ਆ ਰਹੀ ਸੀ। ਇੱਕ ਜਗ੍ਹਾ ਗਏ ਤਾਂ ਉੱਥੇ ਸਾਨੂੰ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਕੁਝ ਖਾਣ ਨੂੰ ਦੇ ਸਕਦੇ ਹਾਂ। ਦੇਖਿਆ ਟੇਬਲ ਭਰੇ ਹੋਏ ਸੀ, ਪਰ ਇੱਕ ਖਾਲੀ ਜਗ੍ਹਾ ਤੇ ਦੇਖ ਕੇ ਸੋਨੀ ਸਾਹਿਬ ਬੈਠ ਗਏ। ਕੁਝ ਚਿਰ ਬੈਠਣ ਤੋਂ ਬਾਅਦ ਉਹਨਾਂ ਨੇ ਉਹਨੂੰ ਖਾਣੇ ਤੋਂ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਸੋਨੀ ਸਾਹਿਬ ਇੱਕ ਹੋਰ ਜਗ੍ਹਾ ਗਏ ਜਿੱਥੇ ਮੱਛੀ ਤਲੀ ਜਾ ਰਹੀ ਸੀ। ਉਹਨਾਂ ਨੇ ਉਸ ਜਗ੍ਹਾ ਇੱਕ ਮੱਛੀ ਖਾਧੀ। ਇਹ ਉਹ ਸਬਜ਼ੀ ਆ ਜਿਹੜੀ ਵੜਿਆਂ ਦੇ ਨਾਲ ਜਾਂ ਹੋਰ ਇਹਨਾਂ ਦੇ ਖਾਣ ਵਾਲੀਆਂ ਚੀਜ਼ਾਂ ਦੇ ਨਾਲ ਮਿਲਦੀ ਹੈ। ਗੰਨਿਆਂ ਦਾ ਇੱਥੇ ਕਾਲਾ ਰੰਗ ਆ, ਤੁਸੀਂ ਦੇਖ ਸਕਦੇ ਹੋ, ਔਰ ਇਹ ਦੂਜੇ ਨਾਰੀਅਲ ਆਮ ਜਿਹੜੇ ਆਪਣੇ ਬਾਜ਼ਾਰਾਂ 'ਚ ਆਉਂਦੇ, ਇਹਨਾਂ ਦਾ ਰੰਗ ਹਰਾ ਹੁੰਦਾ, ਇਹਨਾਂ ਦੇ ਵਿੱਚ ਵੀ ਪਾਣੀ ਹੁੰਦਾ। ਤਾਂ ਬਾਜ਼ਾਰ ਦੇ ਵਿੱਚ ਜਗ੍ਹਾ ਜਗ੍ਹਾ ਮੱਛੀਆਂ ਪਈਆਂ ਹੋਈਆਂ ਸੀ। ਇਹ ਕੇਲਿਆਂ ਦੇ ਪਲੇਟਾਂ ਦੇ ਵਿੱਚ ਇਹ ਕੇਲਿਆਂ ਦੇ ਪੱਤੇ ਰੱਖ ਕੇ ਉਹਦੇ ਉੱਤੇ ਆਪਾਂ ਨੂੰ ਚੌਲ ਜਾਂ ਕੁਛ ਵੀ ਦਿੰਦੇ, ਮੱਛੀ ਜਾਂ ਕੁਛ ਵੀ ਜੋ ਖਾਣਾ ਹੁੰਦਾ, ਤਾਂ ਚੌਲਾਂ ਤੋਂ ਇਹ ਜਿਹੜੇ ਬਣਾਏ ਜਾ ਰਹੇ ਸੀ। ਮੈਂ ਇੱਕ ਜਗ੍ਹਾ ਤੇ ਆਖਰ ਸਾਫ਼ ਸੁਥਰੀ ਜਗ੍ਹਾ ਵੇਖ ਕੇ ਮੈਨੂੰ ਡੋਸਾ ਮਿਲ ਗਿਆ, ਮਸਾਲਾ ਡੋਸਾ। ਤਾਂ ਉਹਨੇ ਮੈਨੂੰ ਮਸਾਲਾ ਡੋਸਾ ਮੈਂ ਉੱਥੋਂ ਖਾਧਾ ਕਿਉਂਕਿ ਭੁੱਖ ਬਹੁਤ ਲੱਗੀ ਹੋਈ ਸੀ। ਉੱਥੋਂ ਨਿਕਲ ਕੇ ਫਿਰ ਅਸੀਂ ਐਨ ਐਚ ਚੁਤਾਲੀ ਤੋਂ ਇੱਕ ਖੂਬਸੂਰਤ ਜਗ੍ਹਾ ਜਿਹੜੀ ਕੰਨਿਆਕੁਮਾਰੀ ਦੇ ਦਾਲੇ ਆਲੇ ਦੁਆਲੇ ਜਿਹੜੇ ਇਸ ਤਰ੍ਹਾਂ ਦੇ ਪੱਥਰਾਂ ਦੇ ਪਹਾੜ ਆ, ਜਿਨ੍ਹਾਂ ਤੇ ਕੋਈ ਵੀ ਰੁੱਖ ਨਹੀਂ ਹੁੰਦਾ, ਕੋਈ ਵੀ ਘਾਹ ਫੂਸ ਨਹੀਂ ਹੁੰਦਾ, ਪਰ ਉਹ ਕਾਫੀ ਖੂਬਸੂਰਤ ਲੱਗਦੇ ਆ, ਉਹ ਦੇਖਣ ਚਲੇ ਗਏ। ਉਸ ਤੋਂ ਬਾਅਦ ਅਸੀਂ ਕੰਨਿਆਕੁਮਾਰੀ ਦਾ ਸਭ ਤੋਂ ਆਖਰਲਾ ਭਾਰਤ ਦਾ ਰੇਲਵੇ ਸਟੇਸ਼ਨ ਦੇਖਣ ਗਏ। ਇਹ ਰੇਲਵੇ ਸਟੇਸ਼ਨ ਕੰਨਿਆਕੁਮਾਰੀ ਵੱਡਾ ਸ਼ਹਿਰ ਹੋਣ ਦੇ ਬਾਵਜੂਦ ਵੀ ਬਿਲਕੁਲ ਸੁੰਨ ਮਸੁੰਨ ਸੀ। ਅਸੀਂ ਇੱਥੇ ਕੋਈ ਯਾਦਗਾਰੀ ਤਸਵੀਰਾਂ ਕੀਤੀਆਂ ਤਾਂ ਫਿਰ ਉਹ ਜਗ੍ਹਾ ਦੇਖੀ ਜਿੱਥੇ ਭਾਰਤੀ ਰੇਲਵੇ ਨੈਟਵਰਕ ਦਾ ਅੰਤ ਹੋ ਜਾਂਦਾ, ਤਾਂ ਉੱਥੇ ਉੱਥੇ ਖੜ੍ਹ ਕੇ ਵੀ ਕੁਝ ਤਸਵੀਰਾਂ ਕੀਤੀਆਂ, ਉਸ ਜਗ੍ਹਾ ਨੂੰ ਦੇਖਿਆ। ਇੱਥੇ ਬਿਲਕੁਲ ਕੋਈ ਚਹਿਲ ਪਹਿਲ ਨਹੀਂ ਸੀ ਕਿਉਂਕਿ ਅੱਗੇ ਕੋਈ ਗੱਡੀ ਨਾ ਜਾਂਦੀ ਹੋਣ ਕਰਕੇ ਇੱਥੇ ਕੋਈ ਦਿਹਾੜੀ 'ਚ ਇੱਕ ਦੋ ਗੱਡੀਆਂ ਆਉਂਦੀਆਂ ਲੋਕਲ, ਤਾਂ ਇੱਥੇ ਕੋਈ ਚਹਿਲ ਪਹਿਲ ਨਹੀਂ ਸੀ। ਕਿਸੇ ਨੇ ਸਾਨੂੰ ਸਟੇਸ਼ਨ ਦੀ ਟਿਕਟ ਨਹੀਂ ਪੁੱਛੀ। ਉਸ ਤੋਂ ਬਾਅਦ ਅਸੀਂ ਵੈਕਸ, ਜਿਹੜਾ ਵੰਡਰ ਵੈਕਸ ਨਾਂ ਦਾ ਇੱਕ ਇੱਥੇ ਉਹ ਭਾਰਤ ਦੇ ਵਿੱਚ ਇਕੱਲਾ ਹੀ ਆ ਜਿਹੜਾ ਮੋਮ ਦੇ ਬੁੱਤਾਂ ਦਾ ਹੈਗਾ ਮਿਊਜ਼ੀਅਮ, ਉਹਦੀ ਟਿਕਟ ਲੈ ਕੇ ਅਸੀਂ ਅੰਦਰ ਗਏ। ਤਾਂ ਮਹਾਨ ਲੋਕਾਂ ਦੇ, ਵੱਡੇ ਲੋਕਾਂ ਦੇ, ਜਿਨ੍ਹਾਂ ਨੇ ਲੋਕਾਂ ਲਈ ਕੁਝ ਕੀਤਾ ਜਾਂ ਵੱਡੇ ਐਕਟਰ, ਪ੍ਰਧਾਨ ਮੰਤਰੀ, ਇਸ ਤਰ੍ਹਾਂ ਦੇ ਅਹੁਦਿਆਂ ਤੇ ਰਹੇ, ਉਹਨਾਂ ਦੇ ਬੁੱਤ ਬਣੇ ਹੋਏ ਸੀ ਔਰ ਬੁੱਤ ਇੰਨੇ ਖੂਬਸੂਰਤ ਸੀ ਕਿ ਇਹ ਨਹੀਂ ਸੀ ਪਤਾ ਲੱਗਦਾ ਕਿ ਇਹ ਬੁੱਤ ਆ ਜਾਂ ਬੰਦਾ ਆਪ ਖੜ੍ਹਾ। ਅਸੀਂ ਇਹਨਾਂ ਸਾਰਿਆਂ ਨੂੰ ਦੇਖਿਆ। ਚੰਗੀ ਗੱਲ ਇਹ ਸੀ ਕਿ ਇੱਥੇ ਫੋਟੋਗ੍ਰਾਫੀ ਦੀ ਇਜਾਜ਼ਤ ਸੀ, ਇਸ ਕਰਕੇ ਅਸੀਂ ਕੋਈ ਸਾਰੇ ਬੁੱਤਾਂ ਦੀਆਂ ਤਸਵੀਰਾਂ ਵੀ ਲੈ ਲਈਆਂ ਤਾਂ ਕਿ ਉਹਨਾਂ ਨੂੰ ਆਪਣੀਆਂ ਯਾਦਾਂ ਵਿੱਚ ਸੇਵ ਰੱਖ ਸਕੀਏ। ਉਹ ਦੇਖਣ ਤੋਂ ਬਾਅਦ ਇਹਦੇ ਵਿੱਚ ਹੀ ਬਣੀ ਇੱਕ ਥ੍ਰੀ ਡੀ ਇਹ ਗੈਲਰੀ ਆ, ਇਹ ਦੇਖੋ, ਮੈਂ ਬਿਲਕੁਲ ਧਰਤੀ ਤੇ ਚੱਲ ਰਿਹਾ, ਪਰ ਐਂ ਲੱਗਦਾ ਜਿਵੇਂ ਨਦੀ ਦੇ ਉੱਤੇ ਕੋਈ ਪੁਲ ਬਣਿਆ ਹੋਇਆ, ਬਿਲਕੁਲ ਉਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ। ਉਸ ਤੋਂ ਬਾਅਦ ਅਸੀਂ ਉਸ ਚੌਂਕ ਦੇ ਵਿੱਚ ਗਏ ਜਿੱਥੇ ਐਨ ਐਚ ਛਿਆਹਠ ਖਤਮ ਹੁੰਦਾ, ਤਾਂ ਉੱਥੇ ਕੁਝ ਬੁੱਤ ਲੱਗੇ ਹੋਏ ਆ, ਕੋਈ ਯਾਦਗਾਰੀ ਚੀਜ਼ਾਂ ਬਣੀਆਂ ਹੋਈਆਂ। ਉਸ ਤੋਂ ਬਾਅਦ ਅਸੀਂ ਉਸ ਜਗ੍ਹਾ ਨੂੰ ਦੇਖਣ ਗਏ ਜਿੱਥੇ ਐਨ ਐਚ ਛਿਆਹਠ ਜਿਹੜਾ ਪਨਵੇਲ ਤੋਂ ਚੱਲ ਕੇ, ਬੰਬੇ ਦੇ ਲਾਗੇ ਪਨਵੇਲ ਆ, ਪਨਵੇਲ ਤੋਂ ਚੱਲ ਕੇ ਤਾਂ ਗੋਆ ਹੁੰਦਾ ਹੋਇਆ, ਕਰਨਾਟਕ ਹੁੰਦਾ ਹੋਇਆ, ਕੇਰਲਾ ਹੁੰਦਾ ਹੋਇਆ, ਜਿਹਨੂੰ ਕੋਸਟਲ ਰੋਡ ਕਿਹਾ ਜਾਂਦਾ, ਉਹ ਆ ਕੇ ਐਨ ਐਚ ਚੁਤਾਲੀ ਨਾਲ ਮਿਲਦਾ। ਇਹ ਉਹ ਜਗ੍ਹਾ, ਇੱਥੋਂ ਜਿਹੜਾ ਐਨ ਐਚ ਛਿਆਹਠ ਜਿਹੜਾ ਕੋਸਟਲ ਰੋਡ, ਉਹ ਸਿੱਧਾ ਬਾਜ਼ਾਰ ਦੇ ਵਿੱਚ ਚਲੇ ਜਾਂਦਾ, ਜਿਹੜੀ ਆਪਾਂ ਪਹਿਲਾਂ ਜਗ੍ਹਾ ਦੇਖੀ ਚੌਂਕ। ਔਰ ਜਿਹੜਾ ਐਨ ਐਚ ਚੁਤਾਲੀ ਆ, ਇਹ ਜਿਹੜਾ ਐਂਡ ਲਿਖਿਆ ਹੋਇਆ ਐਨ ਐਚ ਚੁਤਾਲੀ ਦਾ, ਉੱਥੇ ਚਲੇ ਜਾਂਦਾ ਔਰ ਇਸ ਜਗ੍ਹਾ ਤੇ ਉਹ ਦੋਨੋਂ ਮਿਲਦੇ ਆ। ਔਰ ਇਹ ਜਗ੍ਹਾ ਵੀ ਬੜੀ ਦੇਖਣ ਨੂੰ ਖੂਬਸੂਰਤ ਲੱਗਦੀ ਹੈ, ਦੋਵਾਂ ਜਿੱਥੇ ਚੌਂਕਾਂ ਦਾ ਮੇਲ ਹੁੰਦਾ। ਉਸ ਤੋਂ ਬਾਅਦ ਅਸੀਂ ਇਸ ਚੌਂਕ ਦੇ ਬਿਲਕੁਲ ਲਾਗੇ ਇੱਕ ਜਗ੍ਹਾ ਦੇਖੀ ਜਿੱਥੇ ਇੱਕ ਰੁੱਖਾਂ ਦੇ ਨਾਲ ਇੱਕ ਬੜੇ ਅਜੀਬ ਤਰ੍ਹਾਂ ਬਹੁਤ ਜ਼ਿਆਦੀ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਪੀੜ੍ਹੇ ਛੋਟੇ ਛੋਟੇ ਬੱਧੇ ਹੋਏ ਸੀ। ਐ ਸੋਨੀ ਸਾਹਿਬ ਮੈਨੂੰ ਪੁੱਛ ਰਿਹਾ ਸੀ ਕਿ ਇਹ ਕੀ ਚੀਜ਼ ਹੋ ਸਕਦੀ। ਮੈਂ ਕਿਹਾ ਇਹਨਾਂ ਦਾ ਸੰਬੰਧ ਜੰਮਣ ਜਾਂ ਮਰਨ ਦੇ ਨਾਲ ਹੈਗਾ, ਪਰ ਮੈਂ ਕੁਝ ਕਲੀਅਰ ਨਹੀਂ ਦੱਸ ਸਕਦਾ, ਪਰ ਇਹਨਾਂ ਦਾ ਸੰਬੰਧ ਜੰਮਣ ਮਰਨ ਨਾਲ ਜ਼ਰੂਰ ਹੈਗਾ। ਜਦੋਂ ਹਿੰਦੀ ਸਮਝਦੀ ਇੱਕ ਔਰਤ ਨੂੰ ਪੁੱਛਿਆ ਤਾਂ ਉਹਨੇ ਬਿਲਕੁਲ ਕਿਹਾ ਕਿ ਜਦੋਂ ਸ਼ਾਦੀ ਹੋਣ ਤੋਂ ਬਾਅਦ ਕਿਸੇ ਦੇ ਬੱਚਾ ਨਹੀਂ ਹੁੰਦਾ ਤਾਂ ਇੱਥੇ ਸੁੱਖਿਆ ਜਾਂਦਾ, ਤਾਂ ਬੱਚਾ ਹੋਣ ਤੇ ਇਹ ਜਿਹੜਾ ਪੀੜ੍ਹਾ ਚੜ੍ਹਾਇਆ ਜਾਂਦਾ। ਤਾਂ ਮੈਂ ਦੇਖਿਆ ਕਿ ਆਪਣੇ ਵਾਂਗ ਹੀ ਉਹਨਾਂ ਲੋਕਾਂ 'ਚ ਵੀ ਇਸ ਤਰ੍ਹਾਂ ਦੀਆਂ ਮਾਨਤਾਵਾਂ ਮੌਜੂਦ ਆ। ਤੇ ਇਹ ਦੇਖਣ ਤੋਂ ਬਾਅਦ ਅਸੀਂ ਹੋਟਲ ਆ ਗਏ। ਸਵੇਰੇ ਸੁਬਾਹ ਅਸੀਂ ਚਾਰ ਵਜੇ ਉੱਠੇ, ਤਿਆਰੀ ਕੀਤੀ, ਤਾਂ ਲੰਬੇ ਸਫ਼ਰ ਲਈ ਤਿਆਰੀ ਕਰਨ ਲੱਗ ਪਏ, ਕਿਉਂਕਿ ਇੱਥੋਂ ਮੈਂ ਜਿਹੜਾ ਆਪਣਾ ਕੰਨਿਆ ਕਸ਼ਮੀਰ ਤੋਂ ਕੰਨਿਆਕੁਮਾਰੀ ਰੋਡ ਨੂੰ ਕਲੀਅਰ ਕਰਨਾ ਸੀ, ਇਸ ਲਈ ਅਸੀਂ ਬਹੁਤ ਸੁਬਾਹ ਉੱਠੇ, ਤਿਆਰ ਹੋਏ, ਤਾਂ ਕੁਝ ਯਾਦਗਾਰੀ ਤਸਵੀਰਾਂ ਕੀਤੀਆਂ ਉਸ ਜਗ੍ਹਾ ਦੀਆਂ, ਆਪਣੇ ਹੋਟਲ ਨੂੰ ਛੱਡ ਦਿੱਤਾ। ਉਸ ਤੋਂ ਬਾਅਦ ਅਸੀਂ ਉਸ ਜਗ੍ਹਾ ਗਏ ਜਿੱਥੇ ਐਨ ਐਚ ਚੁਤਾਲੀ ਦਾ ਅੰਤ ਹੁੰਦਾ, ਕਿਉਂਕਿ ਉੱਥੋਂ ਮੈਂ ਸਫ਼ਰ ਸ਼ੁਰੂ ਕਰਨਾ ਸੀ। ਤਾਂ ਮੇਰਾ ਹੋਟਲ ਉੱਥੋਂ ਤਿੰਨ ਚਾਰ ਕਿਲੋਮੀਟਰ ਦੂਰ ਸੀ, ਪਰ ਮੈਂ ਨਹੀਂ ਸੀ ਚਾਹੁੰਦਾ ਕਿ ਇੱਥੋਂ ਹੋਟਲ ਤੋਂ ਸ਼ੁਰੂ ਕੀਤਾ ਜਾਵੇ। ਤਾਂ ਜਦੋਂ ਅਸੀਂ ਉੱਥੇ ਗਏ ਤਾਂ ਉੱਥੇ ਬਹੁਤ ਸਾਰੇ ਸ਼ਰਧਾਲੂ ਥੱਲੇ ਲੰਮੇ ਪਏ ਹੋਏ ਸੀ। ਅਸੀਂ ਬੜੀ ਮੁਸ਼ਕਲ ਨਾਲ ਮੋਟਰਸਾਈਕਲ ਉਹਨਾਂ ਦੇ ਵਿੱਚ ਦੀ ਅੱਗੇ ਲੈ ਕੇ।